ਮੇਰੇ ਚਾਚੇ ਤਾਏ ਦੇ ਮੁੰਡੇ ਕੁੜੀਆਂ, ਸਾਲ ਬੀਤ ਗਏ, ਨਾ ਮਹਿਫ਼ਲਾਂ ਜੁੜੀਆਂ। ਰੋਟੀ ਤਾਂ ਪੈ ਗਏ, ਅੱਡੋ ਅੱਡ ਹੋ ਕੇ ਬਹਿ ਗਏ, ਸਿੱਕੇ ਤਾਂ ਜੁੜ ਗਏ, ਪਰ ਖੁਸ਼ੀਆਂ ਥੋੜ੍ਹੀਆਂ। ਮੇਰੇ ਚਾਚੇ ਤਾਏ ਦੇ ਮੁੰਡੇ ਕੁੜੀਆਂ। ਹਾਲੇ ਤਾਂ ਘਰ ਘਰ ਖੇਡਣਾ ਸੀ, ਘਰਾਂ 'ਚ ਫਸ ਕੇ ਰਹਿ ਗਏ ਆਂ। ਛੂਹ ਛਲੀਕਾ ਖੇਡਣ ਵਾਲੇ ਖੌਰੇ ਕਿਹੜੀ ਦੌੜ 'ਚ ਪੈ ਗਏ ਆਂ। ਮੋੜ ਦੇਵੇ ਜੋ ਬਚਪਨ ਮੇਰਾ, ਰੱਬਾ ਦੇ ਦੇ ਕੋਈ ਜਾਦੂ ਦੀ ਪੁੜੀਆ। ਮੇਰੇ ਚਾਚੇ ਤਾਏ ਦੇ ਮੁੰਡੇ ਕੁੜੀਆਂ। ਨਿੱਕੇ ਹੁੰਦੇ ਤਾਂ ਲੜ ਕੇ ਵੀ ਝੱਟ ਬੋਲ ਪੈਂਦੇ ਸੀ ਸਾਰੇ। ਹੁਣ ਅੱਜ ਮਿਲਦੇ ਆਂ, ਕੱਲ੍ਹ ਮਿਲਦੇ ਆਂ, ਬਸ ਲਾਉਂਦੇ ਰਹਿ ਗਏ ਲਾਰੇ। ਸਾਨੂੰ ਸੀ ਜਿਨ੍ਹਾਂ ਨੇ ਜੋੜ ਕੇ ਰੱਖਿਆ, ਦਾਦੀ ਦੀਆਂ ਉਹ ਬਾਤਾਂ ਤੁਰ ਗਈਆਂ ਕਿਧਰੇ, ਫੇਰ ਨਾ ਮੁੜੀਆਂ। ਮੇਰੇ ਚਾਚੇ ਤਾਏ ਦੇ ਮੁੰਡੇ ਕੁੜੀਆਂ, ਸਾਲ ਬੀਤ ਗਏ, ਨਾ ਮਹਿਫ਼ਲਾਂ ਜੁੜੀਆਂ, ਸਿੱਕੇ ਤਾਂ ਜੁੜ ਗਏ, ਪਰ ਖੁਸ਼ੀਆਂ ਥੋੜ੍ਹੀਆਂ, ਖੁਸ਼ੀਆਂ ਥੋੜ੍ਹੀਆਂ।